ਲੱਖ ਰੁਪਈਆ ਵੀ 10 ਘੱਟ ਲੱਖ। ਤੇ ਜਾਣੀ ਹੁਣ ਤਾਂ ਉਹ 50 ਤੇ ਹੀ ਆ ਗਏ। ਕਹਿੰਦੇ ਤੁਸੀਂ ਚੱਲ 50 ਹੀ ਭਰ ਦਿਓ, ਵੀ ਤੁਹਾਡੇ ਤਾਂ ਗਰੀਬ ਬੰਦੇ ਆ, ਅਸੀਂ ਤੇ ਇਹ ਵੀ ਕਹਤਾ ਸੀ ਵੀ ਮਕਾਨ ਗਹਿਣੇ ਕਰ ਦਿੰਨੇ ਆ, ਵੀ ਚੱਲ ਅਸੀਂ ਆਪਦਾ ਬੰਦਾ ਲੈ ਜਾਂਦੇ ਆ। ਤੇ ਉਹ ਕਹਿੰਦੇ ਮਾਤਾ ਵੀ ਮਕਾਨ ਗਹਿਣੇ ਕਰਕੇ ਵੀ ਜਵਾਕ ਕਿੱਥੇ ਬਹੇਂਗੀ।
ਸੋ ਵੀਰੋ, ਆਪਾਂ ਇਸ ਟਾਈਮ ਹੈਗੇ ਆ ਫਰੀਦਕੋਟ ਮੈਡੀਕਲ ਦੇ ਵਿੱਚ। ਇੱਥੇ ਇੱਕ ਪਰਿਵਾਰ ਹੈ, ਇਹ ਇੱਥੇ ਇਸ ਕਰਕੇ ਬੈਠਾ ਕਿਉਂਕਿ ਇਹਨਾਂ ਕੋਲੇ ਪੈਸੇ ਨਹੀਂ ਹੈਗੇ ਜਾਣ ਲਈ, ਘਰ ਜਾਣ ਲਈ। ਵੈਸੇ ਇਹਨਾਂ ਦਾ ਆਪਰੇਟ ਹੋਇਆ, ਸਟੰਟ ਪਿਆ ਬਾਈ ਦੇ, ਪਿੰਡ ਧੂੜਕੋਟ ਰਣਸੀਂਹ ਤੋਂ ਬਾਈ ਰਾਮਾ ਮਿਹਨਤੀ ਬੰਦਾ, ਕੰਮਕਾਰ ਕਰਦਾ, ਆਪਾਂ ਨੂੰ ਸਾਰੇ ਪਿੰਡ ਨੂੰ ਹੀ ਪਤਾ ਤੇ ਹੋਰ ਵੀ ਲੋਕਾਂ ਨੂੰ ਪਤਾ। ਇਹ ਇੱਥੋਂ ਛੁੱਟੀ ਮਿਲੀ ਹੋਈ ਆ ਪਰ ਇੱਥੋਂ ਜਾ ਨਹੀਂ ਰਹੇ ਕਿਉਂਕਿ ਇਹਨਾਂ ਕੋਲੇ ਪੈਸੇ ਨਹੀਂ ਹੈਗੇ। ਮਾਤਾ ਜੀ, ਜਿਵੇਂ ਇਹਨਾਂ ਨੇ ਕਿੰਨੇ ਪੈਸੇ ਦੀ ਮੰਗ ਕੀਤੀ ਹੈ ਤੇ ਤੁਸੀਂ ਪਹਿਲਾਂ ਕਿਉਂ ਨਹੀਂ ਗੱਲ ਕੀਤੀ ਡਾਕਟਰ ਸਾਹਿਬ ਨਾਲ?
ਪਹਿਲਾਂ ਨਹੀਂ ਪੈਸਿਆਂ ਦੀ ਮੰਗ ਕੀਤੀ, ਉਹ ਖਤਰੇ ਨੂੰ ਜਾਣ ਨੂੰ ਖਤਰਾ ਸੀ। ਨਿਹਾਲ ਸਿੰਘ ਵਾਲੇ ਕਹਿੰਦੇ ਵੀ ਤੁਸੀਂ ਫਰੀਦਕੋਟ ਚਲੇ ਜਾਓ, ਉਹਨਾਂ ਨੇ ਸਟੰਟ ਪਾਤੇ ਤੇ ਮੁੜ ਕੇ ਉਹ ਕਹਿੰਦੇ ਕਾਰਡ ਬਣਾ ਲਓ, ਕਾਰਡ ਸਾਡਾ ਬਣ ਨਹੀਂ ਰਿਹਾ। ਪੈਸਿਆਂ ਦੀ ਸਾਡੇ ਨਾਲ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਅਸੀਂ ਵੱਧ ਤੋਂ ਵੱਧ ਮੰਗ ਮੰਗਦੇ ਵੀ ਸਾਡਾ ਹੈਲਪ ਹੋ ਜੇ ਤੇ ਅਸੀਂ ਛੁੱਟੀ ਲੈ ਕੇ ਘਰ ਨੂੰ ਚਲੇ ਜਾਈਏ।
ਬਾਕੀ ਮਾਤਾ ਨੂੰ ਦੱਸਣਾ ਨਹੀਂ ਆਇਆ, ਮਾਤਾ ਨੇ ਮੈਨੂੰ ਸਾਰੀ ਕਹਾਣੀ ਦੱਸੀ ਆ ਵੀ ਜਦੋਂ ਨਿਹਾਲ ਸਿੰਘ ਵਾਲੇ ਇਹ ਗਏ ਉੱਥੇ, ਇਹ ਥੋੜੇ ਸੀਰੀਅਸ ਸੀਗੇ ਪੇਸ਼ੈਂਟ, ਇਹਨਾਂ ਨੂੰ ਇੱਥੇ ਲਿਆਂਦਾ। ਇੱਥੇ ਡਾਕਟਰ ਸਾਹਿਬ ਨਾਲ ਗੱਲ ਕੀਤੀ, ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਇੱਕ ਵਾਰ ਆਪਰੇਟ ਕਰਾਓ, ਇਹਨਾਂ ਦੀ ਜਾਨ ਨੂੰ ਖਤਰਾ ਹੈ, ਵੀ ਤੁਸੀਂ ਕਾਰਡ ਕੋਈ ਨਹੀਂ ਕੱਲ ਨੂੰ ਚਲਾ ਲਿਓ। ਗੱਲ ਕੀ ਹੋਈ ਤੇ ਕਾਰਡ ਇਹਨਾਂ ਦਾ ਥੋੜਾ ਉਹਦੇ ਵਿੱਚ ਕਰੈਕਸ਼ਨ ਕਰਾਉਣਾ ਸੀ, ਕਾਰਡ ਇਹਨਾਂ ਤੋਂ ਬਣਿਆ ਨਹੀਂ, ਜਿਹੜਾ ਆਪਣਾ ਆਯੁਸ਼ਮਾਨ ਹੁੰਦਾ 5 ਲੱਖ ਵਾਲਾ। ਇਹਨਾਂ ਨੂੰ ਆਏ ਸੀ ਵੀ ਚਲੋ ਬਣਾ ਲਾਂਗੇ, ਡਾਕਟਰ ਸਾਹਿਬ ਨੂੰ ਵੀ ਇਦਾਂ ਹੀ ਸੀ ਬਣਾ ਲਾਂਗੇ, ਕਾਰਡ ਬਣ ਜੂਗਾ।
ਹਾਂਜੀ ਹਾਂਜੀ,
ਤੇ ਬਟ ਹੁਣ ਕੀ ਹੋਇਆ ਵੀ ਕਾਰਡ ਉਹ ਬਣਿਆ ਨਹੀਂ, ਇਹਨਾਂ ਦੀ ਜਿਹੜੀ ਪੇਮੈਂਟ ਆ ਉਹ ਇਹਨਾਂ ਤੋਂ ਦਿੱਤੀ ਨਹੀਂ ਜਾ ਰਹੀ, ਇਸ ਕਰਕੇ ਇੱਥੇ ਬੈਠੇ। ਕਿੰਨੀ ਪੇਮੈਂਟ ਰਹਿੰਦੀ ਹੈ ਜੀ ਡਾਕਟਰ ਸਾਹਿਬ ਦੀ?
ਉਹ 50,000 ਕਹਿੰਦੇ ਆ ਜੀ।
ਠੀਕ ਹੈ, ਠੀਕ ਹੈ।
ਕਹਿੰਦੇ 50,000 ਭਰ ਦਿਓ, ਵੀ ਚੱਲ ਮੰਗਦੇ ਤਾਂ ਉਹ ਸੀਗੇ ਲੱਖ ਤੋਂ ਲੱਖ ਰੁਪਈਆ ਵੀ 10 ਘੱਟ ਲੱਖ।
ਹਾਂਜੀ। ਹੂੰ
ਤੇ ਜਾਣੀ ਹੁਣ ਤਾਂ ਉਹ 50 ਤੇ ਹੀ ਆ ਗਏ।
ਹੂੰ ਹੂੰ।
ਕਹਿੰਦੇ ਤੁਸੀਂ ਚੱਲ 50 ਹੀ ਭਰ ਦਿਓ, ਵੀ ਤੁਹਾਡੇ ਤਾਂ ਗਰੀਬ ਬੰਦੇ ਆ, ਅਸੀਂ ਤੇ ਇਹ ਵੀ ਕਹਤਾ ਸੀ ਵੀ ਮਕਾਨ ਗਹਿਣੇ ਕਰ ਦਿੰਨੇ ਆ, ਵੀ ਚੱਲ ਅਸੀਂ ਆਪਦਾ ਬੰਦਾ ਲੈ ਜਾਂਦੇ ਆ।
ਹਾਂਜੀ।
ਉਹ ਕਹਿੰਦੇ ਮਾਤਾ ਵੀ ਮਕਾਨ ਗਹਿਣੇ ਕਰਕੇ ਵੀ ਜਵਾਕ ਕਿੱਥੇ ਬਹੇਂਗੀ ਤੂੰ, ਵੀ ਧੀ ਮਟਿਆਰ ਆ ਤੇਰੀ।
ਹੂੰ ਹੂੰ ਹੂੰ। ਸੋ ਵੀਰੇ, ਇਹ ਗੱਲ ਹੋਈ ਸੀ, ਇਹਨਾਂ ਨੇ ਇਹ ਵੀ ਗੱਲ ਹੋਈ ਸੀ ਵੀ ਅਸੀਂ ਗਹਿਣੇ ਜਾਂ ਉਹਦਾ ਮਕਾਨ ਗਹਿਣੇ ਕਰ ਦਾਂਗੇ, ਜੋ ਵੀ ਹੋਇਆ ਆਪਣਾ ਜਿੰਨਾ ਸਰਦਾ ਹੋਇਆ, ਵੀ ਇਹਨਾਂ ਨੂੰ ਲੈ ਕੇ ਜਾਣਾ। ਪਰ ਡਾਕਟਰ ਸਾਹਿਬ ਨੇ ਇਹ ਗੱਲ ਕਹਿਤੀ ਇਹਨਾਂ ਨੂੰ, ਤੁਸੀਂ ਲੱਖ ਦੀ ਜਗ੍ਹਾ 50,000 ਕਰ ਦਿਓ। ਉਹਨਾਂ ਦਾ ਵੀ ਬਹੁਤ ਧੰਨਵਾਦ, ਇੰਨੀ ਆਪਣੀ ਹੈਲਪ ਕਰਤੀ ਵੀ ਤੁਸੀਂ 50,000 ਕਰ ਦਿਓ, ਵੀ ਜਿਹੜੀ ਜ਼ਰੂਰਤ ਹੈ, ਜਿਹੜੇ ਆਪਾਂ ਸਟੰਟ ਪਾਏ ਉਹਨਾਂ ਨੂੰ ਤਾਂ ਦੇਣੇ ਹੀ ਪੈਣੇ ਉਹ, ਕਿਉਂਕਿ ਅਲੱਗ ਤੋਂ, ਹਾਂਜੀ, ਉਹ ਦੇਣੇ ਪੈਣੇ।
ਹਾਂਜੀ ਹਾਂਜੀ, ਉਹ ਤਾਂ ਦੇਣੇ ਹੀ ਪੈਣਾ ਸਰਕਾਰ ਤੇ ਆ।
ਡਾਕਟਰ ਸਾਹਿਬ ਨੇ ਆਪਦਾ ਜੋ ਵੀ ਲੈਸ ਕਰਤਾ, ਪਰ ਹੁਣ ਜ਼ਰੂਰਤ ਕੀ ਹੈ 50,000 ਦੀ। ਮੈਂ ਇਹੀ ਕਹੂੰਗਾ ਵੀਰ, ਇਹ ਇਹਨਾਂ ਦੇ ਪਰਿਵਾਰ ਦਾ ਆਪਾਂ ਨੰਬਰ ਮੈਂਸ਼ਨ ਕਰਾਂਗੇ ਉੱਪਰ ਤੇ ਮੁੰਡੇ ਦਾ, ਤੇ ਨਾਲੇ ਆਪਾਂ ਇਹਨਾਂ ਦਾ ਜਿਹੜਾ ਖਾਤਾ ਨੰਬਰ ਆ ਉਹ ਕਰ ਦਾਂਗੇ। ਤੁਸੀਂ ਕੋਈ ਵੀ ਵੀਰ ਆ, ਇਹ ਨਹੀਂ ਹੈਗਾ ਵੀ ਆਪਾਂ 50, 100, 10, 20 ਜਿੰਨੇ ਵੀ ਆ ਉਹਨੇ ਪਾਏ, ਨਹੀਂ ਕਹਿੰਦੇ ਕਿਸੇ ਤੋਂ 1000 ਦੀ ਮੰਗ, ਕਿਸੇ ਤੋਂ 2000 ਦੀ। ਬਾਕੀ ਜੇ ਕੋਈ ਸੇਵਾ ਕਰਨੀ ਚਾਹੁੰਦਾ ਕੋਈ NGO ਜਾਂ ਹੋਰ, ਉਹ ਵੱਖਰੀ ਗੱਲ ਆ। ਆਪਾਂ ਇਹ ਨਹੀਂ ਡਿਮਾਂਡ ਵੱਡੀ ਨਹੀਂ, ਕੋਈ 10, 20, 50, 100 ਇਹਨਾਂ ਦਾ ਅਕਾਊਂਟ ਦੇਵਾਂਗੇ, ਪਾਓ ਤਾਂ ਜੋ ਇਹ ਪਰਿਵਾਰ ਆ ਜਿਹੜਾ ਉਹਦੇ ਘਰੇ ਜਾ ਸਕੇ। ਇਸੇ ਕਰਕੇ ਹੀ ਬੈਠਾ ਹੈ ਕਿਉਂਕਿ ਇਹਨਾਂ ਕੋਲੇ ਹੁਣ ਪੈਸੇ ਨਹੀਂ ਹੈਗੇ। ਇਹ ਛੁੱਟੀ ਮਿਲੀ ਹੋਈ ਹੈ ਬੈੱਡ ਤੇ, ਇਸ ਕਰਕੇ ਪਏ, ਪੈਸੇ ਦਿੱਤੇ ਬਿਨਾਂ ਇੱਥੋਂ ਜਾ ਨਹੀਂ ਸਕਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਵੀਰ ਕੋਲੇ ਪਹੁੰਚ ਜੇ ਜਿਹੜਾ ਦਾਨੀ ਵੀਰ ਹੁੰਦਾ, ਸੇਵਾ ਕਰਨੀ ਚਾਹੁੰਦਾ।
ਤੇ ਉਹ ਇਹਨਾਂ ਦੀ ਸੇਵਾ ਕਰ ਸਕੇ ਡਾਇਰੈਕਟ। ਸੋ ਨੰਬਰ ਆਪਾਂ ਲਿਖਾਂਗੇ ਤੇ ਨਾਲ ਇਹਨਾਂ ਦਾ ਅਕਾਊਂਟ ਨੰਬਰ, ਤੇ ਵੱਧ ਤੋਂ ਵੱਧ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਜਿਹੜੇ ਵੀਰ NRI ਵੀਰ ਆ ਜਾਂ ਹੋਰ, ਇਹਨਾਂ ਦੀ ਹੈਲਪ ਕੀਤੀ ਜਾਵੇ। ਧੰਨਵਾਦ।